ਪੰਜਾਬ ਦੇ ਉਹ ਲੋਕ ਜਿਹੜੇ ਕਿ ਏਜੰਟੀ ਦਾ ਕੰਮ ਕਰਦੇ ਤੇ ਅਮਰੀਕਾ ਦੇ ਵਿੱਚ ਡੌਂਕੀ ਲਵਾ ਕੇ ਜਵਾਨੀ ਨੂੰ ਭੇਜਦੇ ਆ, ਅੱਜ ਕੱਲ੍ਹ ਉਹਨਾਂ ਨੇ ਆਪਣੀ ਕੀਮਤ ਦੇ ਵਿੱਚ ਵਾਧਾ ਕਰ ਦਿੱਤਾ। ਮੇਰੇ ਨਾਲ ਕੁਝ ਕੁ ਵੀਰਾਂ ਨੇ ਸੰਪਰਕ ਕੀਤਾ, ਉਹ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚੋਂ ਫਲਾਣੇ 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 ਇੰਨੇ ਮੁੰਡੇ ਗਏ ਸੀ ਅਮਰੀਕਾ ਦੇ ਵਿੱਚ ਡੌਂਕੀ ਲਾ ਕੇ, ਜਿਹਦੇ ਮੈਂ ਪੱਖ ਦੇ ਵਿੱਚ ਨਹੀਂ ਆ। ਉਦੋਂ ਕਹਿੰਦੇ ਤੀਹ ਲੱਖ ਰੁਪਈਆ ਲੱਗਾ ਸੀ, ਪਰ ਡੋਨਲਡ ਟਰੰਪ ਦੇ ਆਉਣ ਤੋਂ ਬਾਅਦ ਹੁਣ ਜਦੋਂ ਸਖਤੀਆਂ ਕੀਤੀਆਂ ਜਾ ਰਹੀਆਂ ਤੇ ਉਹਨਾਂ ਨੇ ਆਪਣਾ ਭਾਅ ਵਧਾ ਕੇ ਪੰਤਾਲੀ ਲੱਖ ਰੁਪਈਆ, ਪੰਜਾਹ ਲੱਖ ਰੁਪਈਆ, ਕਈ ਥਾਵਾਂ ਦੇ ਉੱਤੇ ਸੱਠ ਲੱਖ ਰੁਪਈਆ ਵੀ ਕਰ ਦਿੱਤਾ। ਅਸੀਂ ਉਦੋਂ ਵੀ ਬੇਨਤੀ ਕਰਦੇ ਸੀ ਪੰਜਾਬ ਦੀ ਜਵਾਨੀ ਨੂੰ ਵੀ ਇਹਨਾਂ ਦੇ ਟੇਟੇ ਨਾ ਚੜੋ, ਤੁਹਾਡੀਆਂ ਜ਼ਮੀਨਾਂ, ਤੁਹਾਡੇ ਘਰ ਵਕਾ ਕੇ, ਤੁਹਾਡੀਆਂ ਖੁਸ਼ੀਆਂ ਖੋਹ ਕੇ ਇਹਨਾਂ ਨੇ ਆਪਣੇ ਬੰਗਲੇ ਵੱਡੇ ਵੱਡੇ ਬਹੁਤ ਸਾਰੀਆਂ ਥਾਵਾਂ ਤੇ ਖੜੇ ਕੀਤੇ, ਬਚੋ ਬਚੋ ਬਚੋ। ਪਰ ਫਿਰ ਵੀ ਕੋਈ ਕਿਸੇ ਦੇ ਕਹੇ ਤੇ ਰੁਕਦਾ ਨਹੀਂ। ਅੱਜ ਅਸੀਂ ਫਿਰ ਬੇਨਤੀ ਕਰਦੇ ਹਾਂ, ਟਰੰਪ ਹੋਵੇ ਜਾਂ ਅਮਰੀਕਾ ਦਾ ਰਾਸ਼ਟਰਪਤੀ ਕੋਈ ਭਵਿੱਖ ਦੇ ਵਿੱਚ ਹੋਰ ਹੋਵੇ ਜਾਂ ਕਿਸੇ ਵੀ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਹੋਰ ਹੋਵੇ, ਉਹਨੇ ਪਹਿਲ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਦੇਣੀ ਹੁੰਦੀ ਹੈ। ਗਲਤ ਕੰਮ ਦਾ ਹਮੇਸ਼ਾ ਨਤੀਜਾ ਗਲਤ ਨਿਕਲਦਾ। ਸਾਡੇ ਪੰਜਾਬੀਆਂ ਦੀ ਵੀ ਇੱਕ ਭੈੜ ਆ ਵੀ ਅਸੀਂ ਜਦੋਂ ਏਜੰਟ ਦੇ ਕੋਲੇ ਜਾਂਦੇ ਆ, ਪਰਦੇ ਨਾਲ ਇਹ ਗੱਲ ਕਹਿੰਦੇ ਕਿ ਆਹ ਰੱਖ ਲਾ ਤੀਹ ਲੱਖ ਰੁਪਈਆ, ਗੱਲ ਆਪਣੇ 'ਚ ਰਵੇ, ਗੱਲ ਭਿਣਕ ਨਾ ਅੱਗੇ ਨਿਕਲੇ। ਜਦੋਂ ਮੈਂ ਪਹੁੰਚ ਗਿਆ ਫਿਰ ਮੈਂ ਆਪ ਹੀ ਫੋਟੋ ਪਾਉਂਗਾ ਸਨੈਪਚੈਟ ਦੇ ਉੱਤੇ, ਫਿਰ ਮੈਂ ਆਪ ਹੀ ਇੰਸਟਾਗ੍ਰਾਮ ਦੇ ਉੱਤੇ ਅਪਲੋਡ ਕਰੂੰਗਾ, ਸ਼ਰੀਕਾਂ ਦੀਆਂ ਹਿੱਕਾਂ ਮਚਾਉਂਗਾ। ਪਰ ਐਦਾਂ ਕਹਿੰਦੇ ਕਹਿੰਦੇ ਕਈ ਵਾਰ ਉਹ ਆਪ ਕਿਹੜੇ ਰਾਹ ਦੇ ਉੱਤੇ ਤੁਰ ਪੈਂਦੇ ਆ, ਰਾਹ ਦੇ ਵਿੱਚ ਉਹਨਾਂ ਦਾ ਕੀ ਬਣਦਾ, ਤੇ ਫਿਰ ਆਪਾਂ ਇਹ ਗੱਲ ਕਹਿੰਦੇ ਕਿ ਪੁਲਿਸ ਸਾਡੀ ਮਦਦ ਨਹੀਂ ਕਰਦੀ। ਆਪਾਂ ਵੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੀਏ, ਆਪਾਂ ਵੀ ਆਪਣੀਆਂ ਜ਼ਿੰਮੇਵਾਰੀਆਂ ਦੇ ਵੱਲ ਖਿਆਲ ਕਰੀਏ, ਆਪਾਂ ਸ਼ਰੀਕਾਂ ਦੀ ਹਿੱਕ ਦੇ ਉੱਤੇ ਬੂਟਾ ਲਾਉਂਦੇ ਲਾਉਂਦੇ ਆਪ ਨਾ ਉਜੜੀਏ, ਇਹਦੇ ਵੱਲ ਗੌਰ ਕਰਨੀ ਬਣਦੀ ਆ। ਗਲਤ ਕੰਮ ਹਮੇਸ਼ਾ ਸਹੀ ਨਤੀਜਾ ਹੀ ਲੈ ਕੇ ਆਵੇ, ਇਹ ਜ਼ਰੂਰੀ ਨਹੀਂ ਹੁੰਦਾ।